ਕਾ ਤੇ ਮਾਤੀ ਉਹ ਜਾਰੋ ਉਹ ਜਾਰੋ ਵੇ ਮਟਕੇ ਪੰਜ ਪਹਿਲਾਂ ਦਾ ਭਰਾ ਵੜਦਾ ਦੱਸੋ ਉਹਨਾਂ ਦਾ ਕਸੂਰ ਦਾ ਦੱਸ ਦੋ ਕੀ ਹੈ ਉਹ ਯਾਰ ਮੁੱਕਦੀ ਗੱਲ ਆ ਜਦੋਂ ਇਨਸਪੈਕਟਰ ਵੀ ਸੇਫ ਨਹੀਂ ਜਿੰਨੂੰ ਮਾਰਤਾ ਕਰੇ ਬਟਾਲੇ ਕੇ ਅੰਬਰਤਾਰ ਕਿੱਥੇ ਮਾਰਿਆ ਜਦੋਂ ਉਹ ਨਹੀਂ ਸੇਫ ਫਿਰ ਅਸੀਂ ਕਿਰੇ ਖੇਤ ਦੀਆਂ ਮੂਲੀਆਂ ਯਾਰ ਪੰਜਾਬ ਅੱਜ ਸਾਡਾ ਤੇ ਤੜਫੀ ਜਾਂਦਾ ਵੀ ਅਸੀਂ ਕਿੱਥੇ ਗਲਤੀਆਂ ਕਰ ਬੈਠੇ ਕਿੱਥੇ ਕਿਲੇ ਲੋਕਾਂ ਨੂੰ ਬੋਟ ਪੈ ਚੁਕੇ ਕਿਹੜੇ ਨਾਰੀਆਂ ਦੇ ਹੱਥ ਵਿੱਚ ਸਰਕਾਰ ਬਿਠਾ ਬੈਠੇ ਕਿ ਸਾਡਾ ਕੁਝ ਰਿਆ ਹੀ ਨਹੀਂ ਅੱਜ ਇਹ ਨਾਮਾਤੋਟਾ ਕੀ ਕਰਾ ਜਾਗੇ ਰਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਵੀਜੇ ਕੁਮਾਰ ਐਮਸੀ ਹੈ ਤੇ ਪੰਜਾਬ ਦੇ ਹਾਲਾਤਾਂ ਨੂੰ ਅੱਜ ਮੈਂ ਦੇਖ ਕੇ ਪ੍ਰਦਰਸ਼ਨ ਕਰ ਰਿਹਾ ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਹੈ 84 ਤੋਂ ਵੀ ਨਾਜ਼ੁਕ ਹੋ ਚੁਕੇ ਆ ਇਹ ਤਾਂ ਅੱਤਵਾਦ ਦੇ ਟਾਈਮ ਤੇ ਵੀ ਹਾਲਾਤ ਪੰਜਾਬ ਦੇ ਅੰਦਰ ਨਹੀਂ ਸੀ ਜਿਹੜੇ ਅੱਜ ਦੀ ਡੇਟ ਅੱਜ ਤੁਸੀਂ ਦੇਖੋ ਕੋਈ ਗਲੀ ਚਰਾਹਾ ਜਿੱਥੇ ਮਰਜੀ ਦੇਖ ਲੋ ਕਿਤੇ ਗੋਲੀ ਚੱਲੀ ਜਾਂਦੀ ਹੈ ਕੋਈ ਤੰਬੇ ਚੱਕੀ ਫਿਰਦਾ ਕੋਈ ਥਲਵਾਰਾਂ ਚੱਕੀ ਫਿਰਦਾ ਕੋਈ ਗੱਡਾਸੇ ਚੱਕੀ ਫਿਰਦਾ ਪੰਜਾਬ ਦੇ ਹਾਲਾਤ ਬਣੇ ਪਏ ਆ ਪਿੱਛੇ ਜੇ ਦੇਖੋ ਇੱਕ ਐਸਐਚਓ ਮਾਰਦਾ ਕੋਈ ਸੁਣਵਾਈ ਨਹੀਂ ਜਦੋਂ ਇੱਕ ਇੰਸਪੈਕਟਰ ਹੀ ਮਾਰ ਦਿੱਤਾ ਗਿਆ ਜਦੋਂ ਇੱਕ ਇੰਸਪੈਕਟਰ ਮਾਰ ਦਿੱਤਾ ਗਿਆ ਫਿਰ ਉਦੋਂ ਪਿੱਛੇ ਕੀ ਰਹਿ ਗਿਆ ਜਦੋਂ ਪੰਜਾਬ ਪੁਲਿਸ ਆਪ ਸੇਫ ਨਹੀਂ ਫਿਰ ਕੌਣ ਸੇਫ ਹੋਊਗਾ ਇੱਕ ਮੇਰੀ ਭੈਣ ਪਾਟ ਕਰੀ ਜਾਂਦੀ ਸੀ ਉਹ ਗੁਟਕਾ ਸਾਹਿਬ ਦਾ ਉਹਦਾ ਗੱਟਾ ਗੱਟਾ ਵੜਦਾ ਬੈਠੀ ਦਾ ਇੱਕ ਐਨਆਰ ਤੋਂ ਬਾਹਰ ਆਇਆ ਸੀ ਜਲੰਧਰ ਪਤਾ ਨਹੀਂ ਕਿੱਥੋਂ ਤੇ ਗੋਲੀਆਂ ਚਲਾਤੀਆਂ ਇੱਕ ਹਾਲਾਤ ਇਹ ਜੇ ਬਣੇ ਪਏ ਆ ਸ਼ਖਵੀਰ ਬਾਦਲ ਜੀ ਉੱਤੇ ਹਰਮੰਦਰ ਸਾਹਿਬ 'ਚ ਸੇਵਾ ਨਿਵਾ ਰਹੇ ਸੀ ਉੱਥੇ ਗੋਲੀ ਮਾਰਤੀ ਹਾਲਾਤ ਪੰਜਾਬ ਦੇ ਇੰਨੇ ਬੱਕਰ ਹੋਏ ਪਏ ਆ ਮਨੁਜਨ ਕਾਲੀਆ ਸਿੰਘ ਦੇ ਘਰ ਦੇ ਉੱਤੇ ਗ੍ਰੇਨ ਸਟਾ ਦੇਖੋ ਕੀ ਹਾਲਾਤ ਆ ਜੇ ਤਾਂ 84 ਵੇਲੇ ਨਹੀਂ ਸੀ ਯਾਰ ਅੱਜ ਲੋਕ ਜਿਹੜੀ ਜਵਾਨੀ ਆ ਬਾਹਰ ਭੱਜੀ ਜਾਂਦੀ ਹੈ ਪੰਜਾਬ ਦੇ ਵਿੱਚੋਂ ਕੋਈ ਇੰਡਸਟਰੀ ਆਣ ਨੂੰ ਤਿਆਰ ਨਹੀਂ ਪੰਜਾਬ ਦੇ ਹਾਲਾਤ ਇੰਨੇ ਨਾਜ਼ੁਕ ਹੋ ਚੁੱਕੇ ਆ ਕੋਈ ਵੀ ਬੰਦਾ ਅੱਜ ਸੇਫ ਮਹਿਸੂਸ ਨਹੀਂ ਕਰ ਰਿਹਾ ਕੀ ਮੰਗ ਕਰਦੇ ਅਸੀਂ ਮੰਗ ਤਾਂ ਕੀ ਹੈ ਮੰਗ ਤਾਂ ਸਭ ਉਹਨਾਂ ਨੂੰ ਆਪ ਨੂੰ ਪਤਾ ਮੰਗ ਕੀ ਰੋਜ਼ ਤੁਹਾਡੀਆਂ ਖੁਆਰਾ ਚੈਨਲਾਂ ਤੇ ਆਂਦਾ ਹੈ ਕੋਈ ਮੇਰੀ ਮੰਗ ਕਰੇ ਨਾ ਤਾਂ ਕੁਝ ਹੋਣੀ ਹੈ ਨਾ ਇਹ ਹਰਾ ਤਾਂ ਜਿੰਮੇਵਾਰ ਕਿਹਨੂੰ ਸੰਭਾਲ ਸਰਕਾਰ ਹੈ ਸਰਕਾਰ ਆ ਜੇ ਲਾਜ ਨਾ ਆਰਡਰ ਕਿੰਨੇ ਸੱਟ ਕਰਨਾ ਸਰਕਾਰ ਦਾ ਫਰਜ਼ ਬਣਦਾ ਜਦੋਂ ਸਰਕਾਰ ਦੇ ਕੋਲੇ ਹੱਥ ਜੀ ਕੁਝ ਐ ਨਹੀਂਗਾ ਮੈਨੂੰ ਦੱਸੋ ਕੋਈ ਗਲੀ ਕੋਈ ਚਰਾਹਾ ਕੋਈ ਪਿੰਡ ਵਾਲਾ ਕੋਈ ਮੰਡੀ ਵਾਲਾ ਕੋਈ ਸ਼ਹਿਰ ਵਾਲਾ ਉੱਠ ਕੇ ਦੱਸ ਦੇ ਵੀ ਸਾਡੇ ਪੰਜਾਬ ਦੇ ਹਾਲਾਤ ਸਹੀ ਹੈ ਮੈਂ ਮੰਨਣ ਨੂੰ ਤਿਆਰ ਹਾਂ ਅੱਜ ਵੱਡੇ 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 ਆਪ ਵਾਲੇ ਲੀਡਰ ਵਾਦਾ ਕਰਦੇ ਆ ਅਸੀਂ ਪੰਜਾਬ 'ਚ ਲਾਜ ਨਾਰ ਨ ਰੈਂਕ ਕਰ ਦਾਂਗੇ ਉਹ ਕਰ ਦਿਆਂਗੇ ਜਨਾਬ ਮੇਰੇ ਨਾਲ ਆ ਕੇ ਬਹਿਸ ਕਰ ਲੋ ਮੇਰੇ ਕੋਲੇ ਸਾਰੇ ਪੰਜਾਬ ਦਾ ਸਾਢੇ 3 ਸਾਲਾਂ ਦਾ ਡਾਟਾ ਪਿਆ ਵੀ ਕਿਹੜੇ ਬਾੜ ਕਿੱਥੇ ਕੀ ਕੀ ਹੋਇਆ ਹੋਣਾ ਕੀ ਚਾਹੀਦਾ ਹੋਣਾ ਕੀ ਚਾਹੀਦਾਗਾ ਹੋਣਾ ਚਾਹੀਦਾ ਵੀ ਸਥਿਤੀ ਨੂੰ ਕੰਟਰੋਲ 'ਚ ਕੀਤਾ ਜਾਵੇ ਕਿਸੇ ਹਿਸਾਬ ਨਾਲ ਪੰਜਾਬ ਦੇ ਪੰਜਾਬ ਦੀ ਸਥਿਤੀ ਨੂੰ ਕਿੱਥੇ ਡਰ ਦਾ ਮਾਹੌਲ ਖਤਮ ਕੀਤਾ ਜਾਵੇ ਤਾਂ ਕਿ ਲੋਕ ਇਦੋਂ ਚੰਗਾ ਤਾਂ ਇਹ ਤਾਲਿਬਾਨ ਵਾਲਾ ਹਾਲ ਬਣਿਆ ਪਿਆ ਜਿਹੜੇ ਬੋਲਦੇ ਆ ਪਰਚਾ ਦੇ ਦਿੰਦੇ ਆ ਉਹਨਾਂ ਦੇ ਉਹ ਫਿਰ ਪਰਚਾ ਦੇਈ ਜਾਣ ਯਾਰ ਕੋਈ ਕਿੰਨੇ ਕਈ ਜਾਣੇ ਨੂੰ ਅੰਦਰ ਦੇਣਗੇ ਸਾਰੇ ਪੰਜਾਬ ਨੂੰ ਦੇ ਦਣਗੇ 3 ਕਰੋੜ ਵਾਦੀ ਨੂੰ ਅੰਦਰ ਦੇ ਦਣਗੇ ਰਹਿ ਗਿਆ 1.5 ਸਾਲ ਫਿਰ ਦੇਈ ਚੱਲੋ ਪਰਚੇ ਜਿਹੜੀ ਸਚਾਈ ਸੁਣਨ ਨੂੰ ਕਿਉਂ ਨਹੀਂ ਤਿਆਰ ਫਿਰ ਤੁਸੀਂ ਕਿਵੇਂ ਟੈਂਕੀਆਂ ਤੇ ਚੜ ਜਾਂਦੇ ਸੀ ਤੁਸੀਂ ਕਿਵੇਂ ਥਾਲੀਆਂ বাজਾਨ ਲੱਗ ਜਾਂਦੇ ਸੀ ਤੁਸੀਂ ਕਿਵੇਂ ਦੂਜਿਆਂ ਦੇ ਪ੍ਰੋਕਲਸਨਾਂ 'ਚ ਜਾ ਕੇ ਮੜ ਜਾਂਦੇ ਸੀ ਫਿਰ ਅੱਜ ਤੁਸੀਂ ਦੂਜਿਆਂ ਨੂੰ ਝੱਲੋ ਫਿਰ ਬਰਦਾਸ਼ਤ ਕਿਉਂ ਨਹੀਂ ਕਰਦੇ ਫਿਰ ਆਪ ਤੁਸੀਂ ਹਜ਼ਾਰ-ਹਜ਼ਾਰ ਗੱਲ ਮੈਨ ਲੈ ਕੇ ਕਿਉਂ ਘੁੰਮਦੇ ਹੋ ਜੇ ਪੰਜਾਬ ਸੇਫ ਹੈ ਤਾਂ ਦਰਸ਼ਕੀ ਕਿਸੇ ਕੇ ਕਾਜਵਾ ਬੋਲੋ ਸੀ ਸਾ ਉਹ ਕੇ ਉਹ ਪੁੱਛ ਰਹੇ ਮਾਮਲਾ ਦਰਜ ਕਰਤਾ ਨਹੀਂ ਮਾਮਲਾ ਦਰਜ ਕਰਤਾ ਜੇ ਉਹਨਾਂ ਨੇ ਬਾਜਵਾ ਸਾਹਿਬ ਨੇ ਕਹਿਤਾ ਵੀ ਬੰਬ ਹੈਗੇ ਕਿਤੇ ਪਏ ਹੈ ਜੇ ਉਹਨਾਂ ਨੇ ਕਿਹਾ ਕਿਥੋਂ ਸੋਰਸ ਉਹਨਾਂ ਦੇ ਉਹਨਾਂ ਨੇ ਅਖਬਾਰ ਚ ਪੜ ਕੇ ਕਿਹਾ ਮੈਂ ਵੀ ਤਾਂ ਪੰਜਾਬ ਦੇ ਹਲਾਤਾ ਹਾਂ ਅਖਬਾਰਾਂ ਦੇ ਮੀਡੀਆ ਰਾਈ ਦੇਖ ਕੇ ਹੀ ਕਰ ਰਿਹਾ ਕੋਈ ਮੈਨੂੰ ਘਰੇ ਬੱਤੋਂ ਸੁਭਲਾਤਾ ਨਹੀਂ ਰਿਹਾ ਆ ਤੁਹਾਡੇ ਚੈਨਲਾਂ ਨਾਲ ਤੇ ਬਸ ਸਭ ਚੈਨਲਾਂ ਤੇ ਆ ਤੁਹਾਡੇ ਸੋਸ਼ਲ ਮੀਡੀਆ ਤੇ ਰੋਜ਼ ਹੀ ਆਂਦਾ ਜਿੱਦ ਤਰ